पंजाब का प्रधान भी अपर कास्ट से, प्रधान का सीएलपी लीडर भी अपर कास्ट से, पंजाब की महिला विंग भी अपर कास्ट से, पंजाब का जनरल सेक्रेटरी भी अपर कास्ट से। यार, हम कहाँ जाएं? ये लोग कहाँ जाएंगे?
अफसोस की बात है, जो आदमी डिजर्व नहीं करता था।
ਸੋ ਚੰਨੀ ਸਾਹਿਬ ਦੇ ਬਿਆਨ ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਪਿਛਲੇ ਹਫ਼ਤੇ ਪੰਜਾਬ ਕਾਂਗਰਸ ਦੇ ਅਹਿਮ ਨੇਤਾ ਦਿੱਲੀ ਹਾਈ ਕਮਾਂਡ ਕੋਲ ਡੇਰਾ ਲਾਈ ਬੈਠੇ ਸਨ। ਕਾਰਨ 2027 ਦੀਆਂ ਚੋਣਾਂ ਲਈ ਆਪਣੀ ਆਪਣੀ ਦਾਅਵੇਦਾਰੀ ਠੋਕਣਾ। ਇਹਨਾਂ ਵਿੱਚੋਂ ਸਭ ਤੋਂ ਮੂਹਰੇ ਸਨ Charanjit Singh channi। ਉਹ ਚਾਹੁੰਦੇ ਸਨ ਕਿ ਪੰਜਾਬ ਵਿੱਚ 2027 ਲਈ ਕੋਈ ਦਲਿਤ ਚਿਹਰਾ ਮੁੱਖ ਮੰਤਰੀ ਦਾ ਚਿਹਰਾ ਡਿਕਲੇਅਰ ਕਰ ਦਿੱਤਾ ਜਾਵੇ। ਇਸ ਲਈ ਉਹਨਾਂ ਨੇ ਪਾਰਟੀ ਵਿੱਚ ਸਾਰੇ ਅਹਿਮ ਅਹੁਦੇ ਜੱਟਾਂ ਕੋਲ ਹੋਣ ਦਾ ਤਾਅਨਾ ਦਿੱਤਾ। ਕਿ ਲੋਕਤੰਤਰ ਵਿੱਚ ਅਹੁਦੇ, ਖਾਸ ਕਰਕੇ ਮੁੱਖ ਮੰਤਰੀ ਵਰਗਾ ਅਹੁਦਾ ਦੋਸਤੋ, ਸਿਰਫ ਜਾਤ ਕਰਕੇ ਹੀ ਦਿੱਤਾ ਜਾਣਾ ਠੀਕ ਹੈ? ਕਿ ਜਾਤ ਪਾਤ ਅੱਜ ਵੀ ਓਨੀ ਹੀ ਅਹਿਮੀਅਤ ਰੱਖਦੀ ਹੈ ਜਿੰਨਾ ਅਸੀਂ ਕਿੱਸੇ ਕਹਾਣੀਆਂ ਵਿੱਚ ਸੁਣਦੇ ਰਹੇ ਹਾਂ? ਅੱਜ ਦੀ ਵੀਡੀਓ ਵਿੱਚ ਦੋਸਤੋ ਕਾਂਗਰਸ ਪਾਰਟੀ ਵਿੱਚ ਛਿੜੇ ਇਸ ਕਾਡੋ ਕਲੇਸ਼ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਦਿੱਲੀ ਦੇ ਹਾਈ ਕਮਾਂਡ ਨੇ ਤਾਂ ਕਹਿ ਦਿੱਤਾ ਕਿ ਕੋਈ ਮਤਭੇਦ ਨਹੀਂ ਹੈ ਪਾਰਟੀ ਵਿੱਚ, 2027 ਦੀਆਂ ਚੋਣਾਂ ਵੇਲੇ ਪੂਰੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਪੰਜਾਬ ਵਿੱਚ ਚੋਣ ਲੜੇਗੀ। ਪਰ ਕੀ ਸੱਚਮੁੱਚ ਹੀ ਇੰਜ ਹੋਵੇਗਾ ਦੋਸਤੋ? ਔਖੀ ਘੜੀ ਤਾਂ ਹੋ ਸਕਦਾ ਹੈ ਕਿ ਇਹ ਲੋਕ ਇਕੱਠੇ ਹੋ ਜਾਣ, ਪਰ ਜਦੋਂ ਸਾਹਮਣੇ ਰਾਜਗੱਦੀ ਦਿਸਦੀ ਹੋਵੇ ਉਸ ਵੇਲੇ ਤਾਂ ਖਾਨਾ ਜੰਗੀ ਦੀ ਪੂਰੀ ਸੰਭਾਵਨਾ ਹੁੰਦੀ ਹੈ। ਪੰਜਾਬੀਆਂ ਦੇ ਸੁਭਾਅ ਬਾਰੇ ਚੰਗੀ ਤਰ੍ਹਾਂ ਜਾਣਨ ਲਈ ਇਸ ਵੀਡੀਓ ਵਿੱਚ ਹੋਰ ਅੱਗੇ ਵਧਣ ਤੋਂ ਪਹਿਲਾਂ ਆਪਾਂ ਇੱਕ ਇਤਿਹਾਸਕ ਘਟਨਾ ਬਾਰੇ ਜਾਣਕਾਰੀ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਬਹੁਤ ਕੁਝ ਆਪਣੇ ਆਪ ਹੀ ਕਲੀਅਰ ਹੋ ਜਾਵੇਗਾ। ਦੋਸਤੋ, ਸਿੱਖ ਰਾਜ ਬਣਿਆ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ। ਬਾਕੀ ਦੋਸਤੋ, ਬੰਦਾ ਸਿੰਘ ਬਹਾਦਰ ਨੇ ਵੀ ਪਹਿਲਾਂ ਸਿੱਖ ਰਾਜ ਬਣਾਇਆ ਸੀ, ਪਰ ਉਹ ਕੁਝ ਮਹੀਨਿਆਂ ਦੀ ਹੀ ਗੱਲ ਸੀ। ਦੋਸਤੋ, ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਸ਼ਾਸਨ ਕਾਲ 1801 ਤੋਂ ਲੈ ਕੇ 1839 ਤੱਕ ਰਿਹਾ, ਬਸ 38 ਕੁ ਸਾਲ ਦਾ ਸਿੱਖ ਰਾਜ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੇ ਰਾਜਗੱਦੀ ਦੇ ਵਾਰਸਾਂ ਦੀ ਜੋ ਜੰਗ ਛਿੜੀ, ਸਭ ਨੂੰ ਯਾਦ ਹੀ ਹੋਵੇਗਾ। ਕੌਣ ਬਾਕੀ ਬਚਿਆ ਮਹਾਰਾਜਾ ਦਲੀਪ ਸਿੰਘ ਨੂੰ ਛੱਡ ਕੇ, ਜੋ ਬਾਅਦ ਵਿੱਚੋਂ ਦੋਸਤੋ ਈਸਾਈ ਬਣਾ ਦਿੱਤੇ ਗਏ ਸਨ ਅੰਗਰੇਜ਼ੀ ਹਕੂਮਤ ਵੱਲੋਂ। ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ਜਾਂ ਨੂੰ ਦੋਸਤੋ ਉਸ ਵੇਲੇ ਸਾਹਮਣੇ ਮਹਾਰਾਜੇ ਦੀ ਗੱਦੀ ਦਿਸਦੀ ਸੀ। ਉਸ ਨੂੰ ਪਾਉਣ ਦੀ ਚਾਹਤ ਵਿੱਚ ਸ਼ਾਹ ਕਰਦੇ ਹੋਏ ਪੂਰਾ ਰਾਜਵੰਸ਼ ਕੱਟ ਵੱਢ ਕੇ ਮਰਿਆ ਸੀ ਆਪਸ ਵਿੱਚ। ਫੇਰ 1849 ਵਿੱਚ ਦੋਸਤੋ ਅੰਗਰੇਜ਼ਾਂ ਨੇ ਪੰਜਾਬ ਅੰਗਰੇਜ਼ੀ ਰਾਜ ਵਿੱਚ ਮਿਲਾ ਲਿਆ ਸੀ। ਇਹ ਹੈ ਸਾਡੇ ਪੰਜਾਬੀਆਂ ਦੀ ਬ੍ਰਿਤੀ ਸੁਭਾਅ ਨੂੰ ਦਰਸਾਉਂਦੀ ਹੋਈ ਇੱਕ ਸੱਚੀ ਇਤਿਹਾਸਕ ਘਟਨਾ। ਕਾਂਗਰਸੀਆਂ ਲਈ ਵੀ ਤਾਂ ਦੋਸਤੋ ਪੰਜਾਬ ਵਿੱਚ ਮੁੱਖ ਮੰਤਰੀ ਬਣਨਾ, ਸੱਤਾ ਪ੍ਰਾਪਤ ਕਰਨੀ ਲੋਕਤੰਤਰ ਵਿੱਚ ਉਸ ਵਰਗਾ ਹੀ ਤਾਂ ਕਦਮ ਹੈ। 2027 ਵਿੱਚ ਮੀਡੀਆ ਵਿੱਚ ਦੋਸਤੋ ਆਮ ਆਦਮੀ ਪਾਰਟੀ ਦੀ ਹਵਾ ਡਾਊਨ ਅਤੇ ਕਾਂਗਰਸ ਦੀ ਹਵਾ ਥੋੜ੍ਹੀ ਠੀਕ ਠਾਕ ਹੈ, ਇਹ ਚੱਲ ਰਿਹਾ ਹੈ। ਬਸ ਕਾਂਗਰਸ ਵਿੱਚ ਖਿਲਾਰਾ ਪੈਣਾ ਸ਼ੁਰੂ ਹੋ ਗਿਆ ਇਹ ਸੁਣਦੇ ਹੀ।
ਇਸ ਖਿਲਾਰੇ ਨੂੰ ਸਮਝਣ ਲਈ ਬਹੁਤਾ ਪਿੱਛੇ ਨਹੀਂ ਜਾਣਾ ਪੈਣਾ ਹੈ, ਸਗੋਂ ਮਹੀਨਾ ਕੁ ਹੀ ਪਿੱਛੇ ਜਾਂਦੇ ਹਾਂ ਦੋਸਤੋ। ਇੱਕ ਟੀਵੀ ਚੈਨਲ ਨਿਊਜ਼ 18 ਪੰਜਾਬੀ, ਉਸ ਉੱਤੇ ਕਈ ਦਿਨਾਂ ਤੱਕ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀਆਂ ਇੰਟਰਵਿਊਜ਼, ਕਈ ਕਲਿੱਪਸ ਚੱਲਦੀਆਂ ਰਹੀਆਂ। ਗੱਲ ਕੀ ਉਹਨਾਂ ਨੂੰ ਪੰਜਾਬ ਵਿੱਚ ਕਾਂਗਰਸ ਦਾ ਅਹਿਮ ਨੇਤਾ ਦਰਸਾਉਣ ਦੀ ਉਸ ਚੈਨਲ ਰਾਹੀਂ ਕੋਸ਼ਿਸ਼ ਕੀਤੀ ਗਈ। ਦੋਸਤੋ, ਕਾਂਗਰਸ ਦੀ ਪਿਛਲੀ ਟਰਮ ਵਿੱਚ ਆਖਰੀ ਮਹੀਨਿਆਂ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਗਿਆ ਸੀ, ਤਾਂ ਦੋਸਤੋ ਉਸ ਵੇਲੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਡਿਪਟੀ ਸੀਐਮ ਬਣਾਇਆ ਗਿਆ, ਜਦੋਂ ਕਿ ਉਹ ਉਸ ਵੇਲੇ ਦੋਸਤੋ ਪੰਜਾਬ ਦੇ ਐਮਐਲਏ ਦੀ ਪਹਿਲੀ ਪਸੰਦ ਸਨ ਅਤੇ ਉਹ ਮੁੱਖ ਮੰਤਰੀ ਬਣ ਸਕਦੇ ਸਨ। ਪਰ ਕਾਂਗਰਸ ਦੀ ਦਿੱਲੀ ਦੀ ਹਾਈ ਕਮਾਂਡ ਨੇ ਪੰਜਾਬ ਦੇ ਦਲਿਤ ਵੋਟਰਾਂ ਨੂੰ ਭਰਮਾਉਣ ਲਈ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ। ਇੰਜ ਉਸ ਵੇਲੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣ ਗਏ ਅਤੇ ਸੁਖਜਿੰਦਰ ਰੰਧਾਵਾ ਉਹ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ। ਬਾਕੀ ਦੋਸਤੋ, ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਬਹੁਤ ਹੀ ਗਲਤ ਕਦਮ ਸੀ, ਕਿਉਂਕਿ ਉਹਨਾਂ ਦੇ ਉੱਪਰ ਦੋਸਤੋ ਮੀਟੂ ਵਰਗੇ ਵੀ ਗੰਭੀਰ ਇਲਜ਼ਾਮ ਲੱਗੇ ਹੋਏ ਸਨ ਉਸ ਵੇਲੇ। ਪਰ ਉਸ ਵੇਲੇ ਦੋਸਤੋ ਕਾਂਗਰਸ ਹਾਈ ਕਮਾਂਡ ਨੇ ਇਸ ਦੀ ਪਰਵਾਹ ਨਾ ਕੀਤੀ। ਨਤੀਜਾ ਕਾਂਗਰਸ ਪਾਰਟੀ ਚੋਣਾਂ ਹਾਰ ਗਈ, ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣੀ। ਹੁਣ ਦੋਸਤੋ ਉਸ ਸਰਕਾਰ ਦਾ ਸਿਰਫ ਇੱਕ ਸਾਲ ਬਚਿਆ ਹੈ। ਕਾਂਗਰਸ ਪਾਰਟੀ ਨੂੰ ਲੱਗਦਾ ਹੈ ਕਿ ਪੰਜਾਬ ਵਿੱਚ ਉਹ ਸੱਤਾ ਪ੍ਰਾਪਤੀ ਦੇ ਬਹੁਤ ਨੇੜੇ ਹੈ। ਆਮ ਆਦਮੀ ਪਾਰਟੀ ਦੀ ਫੇਲੀਅਰ ਦਾ ਪੂਰਾ ਫਾਇਦਾ ਕਾਂਗਰਸ ਨੂੰ ਮਿਲੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਅੰਦਰੂਨੀ ਕਲ੍ਹਾ ਕਲੇਸ਼ ਵਿੱਚ ਫਸਿਆ ਹੋਇਆ ਹੈ ਅਤੇ ਭਾਜਪਾ ਪ੍ਰਤੀ ਕਿਸਾਨਾਂ ਅਤੇ ਸਿੱਖਾਂ ਵਿੱਚ ਵਾਹਵਾ ਨਫ਼ਰਤ ਭਰੀ ਜਾ ਚੁੱਕੀ ਹੈ ਪੰਜਾਬ ਵਿੱਚ। ਇਹਨਾਂ ਦੋਹਾਂ ਦੇ ਰੇਸ ਵਿੱਚੋਂ ਬਾਹਰ ਹੁੰਦੇ ਹੀ ਦੋਸਤੋ ਪੰਜਾਬ ਵਿੱਚ ਸਿਰਫ ਆਮ ਆਦਮੀ ਪਾਰਟੀ ਅਤੇ ਕਾਂਗਰਸ ਹੀ ਬਚਦੀ ਹੈ ਇਹਨਾਂ ਮੁਤਾਬਕ। ਦੋਸਤੋ, ਜਦੋਂ ਸੁਖਜਿੰਦਰ ਸਿੰਘ ਰੰਧਾਵਾ, ਸੁੱਖੀ ਰੰਧਾਵਾ, ਉਹਨਾਂ ਨੇ ਆਪਣੇ ਪੱਖ ਵਿੱਚ ਟੀਵੀ ਚੈਨਲ ਤੇ ਹਵਾ ਬਣਾਈ, ਤਾਂ ਇਸ ਰੇਸ ਵਿੱਚ ਜੋ ਹੋਰ ਵੀ ਸ਼ਾਮਲ ਹੋ ਸਕਦੇ ਸਨ ਉਹ ਵੀ ਸਾਰੇ ਟੀਵੀ ਚੈਨਲਾਂ ਤੇ ਆਏ ਅਤੇ ਇੰਟਰਵਿਊਜ਼ ਦੇਣ ਲੱਗੇ ਅਤੇ ਬੋਲੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਚੰਗੀਆਂ ਚੱਕਵੀਆਂ ਚੱਕਵੀਆਂ ਗੱਲਾਂ ਕੀਤੀਆਂ। ਰਾਜਾ ਵੜਿੰਗ ਵੀ ਆ ਕੇ ਥੋੜ੍ਹਾ ਬਹੁਤਾ ਬੋਲਿਆ, ਪਰ ਦੋਸਤੋ ਉਸ ਨੂੰ ਪਾਰਟੀ ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਚੰਗਾ ਘੇਰਿਆ। ਰਾਜਾ ਵੜਿੰਗ ਤਾਂ ਬੀਬਾ ਪੁੱਤ ਬਣ ਕੇ ਚੁੱਪਚਾਪ ਹੋ ਕੇ ਬਹਿ ਗਿਆ। ਇੰਜ ਦੋਸਤੋ ਇਸ ਤੋਂ ਬਾਅਦ ਲੋਹਾ ਗਰਮ ਵੇਖ ਕੇ ਚਰਨਜੀਤ ਸਿੰਘ ਚੰਨੀ ਵੀ ਮੈਦਾਨ ਵਿੱਚ ਆ ਗਏ। ਉਹਨਾਂ ਦੀ ਇੱਕ ਕਲਿੱਪ ਮੀਡੀਆ ਵਿੱਚ, ਇੱਕ ਮੀਟਿੰਗ ਵਾਲੀ ਕਲਿੱਪ ਦੋਸਤੋ ਮੀਡੀਆ ਵਿੱਚ ਵਾਇਰਲ ਹੋਈ ਜਾਂ ਵਾਇਰਲ ਕਰਵਾਈ ਗਈ, ਇਹ ਤੁਸੀਂ ਆਪ ਹੀ ਸਮਝੋ। ਕਿਸ ਨੇ ਇੰਜ ਕੀਤਾ ਹੋਵੇਗਾ ਦੋਸਤੋ, ਤੁਸੀਂ ਆਪ ਸਿਆਣੇ ਹੋ, ਤੁਸੀਂ ਆਪ ਹੀ ਅੰਦਾਜ਼ਾ ਲਗਾ ਲਿਓ। ਚਰਨਜੀਤ ਸਿੰਘ ਚੰਨੀ ਬਸ ਨਾ ਨੁੱਕਰ ਹੀ ਕਰਦੇ ਰਹੇ, ਪਰ ਅਸਲੀ ਗੱਲ ਤੇ ਡਟੇ ਰਹੇ। ਦੋਸਤੋ, ਇਹਨਾਂ ਦਾ ਕਹਿਣਾ ਸੀ ਕਿ ਪੰਜਾਬ ਵਿੱਚ ਖਾਸ ਕਰਕੇ ਕਾਂਗਰਸ ਵਿੱਚ ਹਰ ਵੱਡਾ ਅਹੁਦਾ, ਹਰ ਅਹਿਮ ਅਹੁਦਾ ਜੱਟਾਂ ਕੋਲ ਹੀ ਹੁੰਦਾ ਹੈ। ਜੱਟ ਸਿੱਖ ਛਾਏ ਹੋਏ ਹਨ ਅਤੇ ਦਲਿਤ ਉਹਨਾਂ ਨੂੰ ਪੰਜਾਬ ਵਿੱਚ ਕੁਝ ਵੀ ਨਹੀਂ ਮਿਲਦਾ, ਖਾਸ ਕਰਕੇ ਕਾਂਗਰਸ ਪਾਰਟੀ ਵਿੱਚ। ਕੁੱਲ ਮਿਲਾ ਕੇ ਉਹ ਕਹਿ ਰਹੇ ਸਨ ਕਿ 2027 ਵਿੱਚ ਕਾਂਗਰਸ ਪਾਰਟੀ ਕਿਸੇ ਦਲਿਤ ਨੂੰ ਹੀ ਮੁੱਖ ਮੰਤਰੀ ਦਾ ਚਿਹਰਾ ਐਲਾਨੇ। ਦੋਸਤੋ, ਇਹ ਦਬਾਅ ਦੀ ਰਾਜਨੀਤੀ ਹੈ। ਗੱਲ ਵੱਧਦੀ ਵੱਧਦੀ ਵੱਧ ਹੀ ਗਈ। ਕਾਟੋ ਕਲੇਸ਼ ਇੰਨਾ ਵਧਿਆ ਕਿ ਇਹਨਾਂ ਨੂੰ ਦਿੱਲੀ ਸੱਦਿਆ ਗਿਆ। ਉਹਨਾਂ ਨੇ ਪੰਜਾਬ ਕਾਂਗਰਸ ਦੇ ਵੱਡੇ ਨੇਤਾਵਾਂ ਨੂੰ ਦਿੱਲੀ ਸੱਦਿਆ ਤੇ ਬੰਦੇ ਦੇ ਪੁੱਤ ਬਣਾਇਆ। ਉੱਥੇ ਇਹ ਸਾਰੇ ਬੀਬੇ ਪੁੱਤ ਵਾਂਗੂ ਵਿਚਰ ਰਹੇ ਸਨ। ਪਰ ਕੀ ਦੋਸਤੋ, ਸੱਤਾ ਦੀ ਭੁੱਖ ਪੰਜਾਬ ਆਉਂਦੇ ਹੀ ਫਿਰ ਇਹ ਕਾਟੋ ਕਲੇਸ਼ ਸ਼ੁਰੂ ਨਹੀਂ ਹੋ ਜਾਵੇਗਾ? ਹੌਲੀ ਹੌਲੀ ਇੱਕ ਦੂਜੇ ਦੀਆਂ ਜਿੰਨੀਆਂ ਹੋ ਸਕੀਆਂ ਇਹ ਸੰਭਾਵਨਾਵਾਂ ਖਤਮ ਕਰਨ ਦੀ ਕੋਸ਼ਿਸ਼ ਕਰਨਗੇ ਜਾਂ ਨਹੀਂ, Charanjit Singh Channi ਨੇ ਤਾਂ ਦਬਾਅ ਬਣਾਉਣ ਲਈ ਇਹ ਹਵਾ ਬਣਾ ਦਿੱਤੀ ਸੀ ਕਿ ਉਹ ਭਾਜਪਾ ਵਿੱਚ ਵੀ ਜਾ ਸਕਦੇ ਹਨ। Charanjit Singh channi ਮੁਤਾਬਕ ਦੋਸਤੋ, ਉਹ ਪੰਜਾਬ ਵਿੱਚ ਦਲਿਤਾਂ ਦੇ ਸਭ ਤੋਂ ਵੱਡਾ ਚਿਹਰਾ ਬਣ ਚੁੱਕੇ ਹਨ। ਇਹ ਖੁਸ਼ਫਹਿਮੀ ਉਹਨਾਂ ਨੂੰ ਹੋ ਗਈ ਹੈ, ਬਾਕੀ ਸੱਚਾਈ ਲੋਕ ਆਪ ਹੀ ਜਾਣਦੇ ਹਨ। ਦੋਸਤੋ, ਜਦੋਂ ਕਰੋੜਾਂ ਜੇਬ ਵਿੱਚ ਹੋਣ, ਗਾਂਧੀ ਫੈਮਿਲੀ ਤੱਕ ਉੱਠਣੀ ਬੈਠਣੀ ਹੋਵੇ, ਚਮਕੌਰ ਸਾਹਿਬ ਤੋਂ ਐਮਐਲਏ ਜਿੱਤਣ ਤੋਂ ਬਾਅਦ ਜਲੰਧਰ ਉੱਪਰੀ ਥਾਂ ਜਾ ਕੇ ਵੀ ਉਹ ਐਮਪੀ ਬਣ ਜਾਣ, ਜਿੱਤ ਜਾਣ, ਫਿਰ ਦੋਸਤੋ ਗਲਤਫਹਿਮੀ ਹੋਣਾ ਸੁਭਾਵਿਕ ਹੀ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਸਭ ਤੋਂ ਵੱਡੀ ਗੱਲ ਦੋਸਤੋ, ਗਾਂਧੀ ਫੈਮਿਲੀ ਤੱਕ ਉਹਨਾਂ ਦੀ ਪਹੁੰਚ। ਇੰਜ Charanjit Singh channi ਦੋਸਤੋ ਪੰਜਾਬ ਵਿੱਚ ਸੀਐਮ ਬਣਨ ਦੇ ਕਾਬਲ ਇੱਕਮਾਤਰ ਚਿਹਰਾ ਆਪਣੇ ਆਪ ਨੂੰ ਹੀ ਸਮਝਦੇ ਹਨ। ਬਾਕੀ ਦੋਸਤੋ, 2027 ਵਿੱਚ ਇਸ ਦਾ ਫੈਸਲਾ ਪੰਜਾਬ ਦੇ ਲੋਕ ਕਰ ਹੀ ਦੇਣਗੇ, ਪਰ ਇਹਨਾਂ ਦੀ ਇਹ ਸੋਚ, ਇਹ ਕੀ ਪੰਜਾਬ ਨੂੰ ਸਮਾਜ ਨੂੰ ਦੇ ਸਕਦੇ ਹਨ, ਇਸ ਬਾਰੇ ਸੋਚਣਾ ਚਾਹੀਦਾ ਹੈ। ਇਸ ਬਾਰੇ ਆਪਾਂ ਵੀ ਗੱਲ ਕਰ ਹੀ ਸਕਦੇ ਹਾਂ।
Punjab में अगर आप मानते हो कि 38 या 35% आबादी है, जो तो है ही, तो फिर हमें रिप्रेजेंटेशन क्यों नहीं मिल रही? पंजाब का प्रधान भी अपर कास्ट से, प्रधान का सीएलपी लीडर भी अपर कास्ट से, पंजाब की महिला विंग भी अपर कास्ट से, पंजाब का जनरल सेक्रेटरी भी अपर कास्ट से। यार हम कहाँ जाए, ये लोग कहाँ जाए?
ਦੋਸਤੋ, ਇਹਨਾਂ ਮੁਤਾਬਕ ਜੱਟਾਂ ਕੋਲ ਪੰਜਾਬ ਵਿੱਚ ਬਹੁਤ ਸਾਰੇ ਅਹਿਮ ਅਹੁਦੇ ਹਨ। ਗੱਲ ਠੀਕ ਵੀ ਹੈ, ਪੰਜਾਬ ਵਿੱਚ ਜੱਟਾਂ ਦੀ ਪੂਰੀ ਚੜ੍ਹਤ ਹੈ, ਪਰ ਆਉਂਦੇ ਤਾਂ ਦੋਸਤੋ ਉਹ ਵੀ ਚੁਣ ਕੇ ਹੀ ਹਨ। ਹੁਣ ਤਾਂ ਦਲਿਤ ਵਰਗ ਜੱਟਾਂ ਦਾ ਸਿਰ ਹੀ ਨਹੀਂ ਹੈ। ਦਲਿਤ ਵਰਗ ਹੋਰ ਕਈ ਕਿੱਤਿਆਂ ਰਾਹੀਂ ਰੋਜੀ ਰੋਟੀ ਕਮਾ ਕੇ ਖਾਂਦਾ ਹੈ, ਨਾ ਕਿ ਜੱਟਾਂ ਦੇ ਖੇਤਾਂ ਵਿੱਚ ਦਿਹਾੜੀਆਂ ਲਾ ਕੇ। ਐਸਸੀ ਬੀਸੀ ਵਿੱਚੋਂ ਵੀ ਬਹੁਤ ਸਾਰੇ ਲੋਕ ਡੀਸੀ, ਐਸਐਸਪੀ, ਐਮਐਲਏ, ਐਮਪੀ ਬਣਦੇ ਹਨ। ਸਰਕਾਰੀ ਮਹਿਕਮਿਆਂ ਵਿੱਚ ਵੱਖ-ਵੱਖ ਵਿਭਾਗਾਂ ਵਿੱਚ ਉਹ ਉੱਚ ਅਫਸਰ ਵੀ ਲੱਗੇ ਹੋਏ ਹਨ। ਜੇ ਫੇਰ ਵੀ ਅਸੀਂ ਵਿਚਾਰਕੀ ਦਾ ਕਾਰਡ ਖੇਡਣਾ ਹੈ ਤਾਂ ਦੋਸਤੋ ਇਹ ਲੋਕਾਂ ਨੂੰ ਹਜ਼ਮ ਨਹੀਂ ਹੋਵੇਗਾ। ਪਹਿਲਾਂ ਦੋਸਤੋ ਇਹੋ ਰੋਣਾ ਬ੍ਰਾਹਮਣਾਂ ਲਈ ਰੋਇਆ ਜਾਂਦਾ ਸੀ। ਬ੍ਰਾਹਮਣਾਂ ਦਾ ਕੰਟਰੋਲ ਮੰਦਰਾਂ ਤੇ ਹੁੰਦਾ ਸੀ। ਰਾਜ ਤਾਂ ਉਸ ਵੇਲੇ ਵੀ ਰਾਜੇ ਹੀ ਕਰਦੇ ਸਨ, ਚਾਹੇ ਖੱਤਰੀ ਹੋਣ ਜਾਂ ਜੱਟ ਜਾਂ ਕੋਈ ਹੋਰ ਜਾਤਾਂ ਦੇ। ਵਪਾਰ ਵੀ ਦੋਸਤੋ ਉਸ ਵੇਲੇ ਵਪਾਰੀਆਂ ਦੇ ਹੱਥ ਹੀ ਹੁੰਦਾ ਸੀ, ਪਰ ਕੁਝ ਵਰਗਾਂ ਦੀ ਮਾੜੀ ਆਰਥਿਕਤਾ ਅਤੇ ਸਮਾਜਿਕ ਸਥਿਤੀ ਦਾ ਦੋਸ਼ ਉਸ ਵੇਲੇ ਬ੍ਰਾਹਮਣ ਨੂੰ ਹੀ ਦਿੱਤਾ ਜਾਂਦਾ ਸੀ। ਹੁਣ ਇਹ ਰੋਣਾ ਦੋਸਤੋ ਜੱਟਾਂ ਲਈ ਲੈ ਕੇ ਰੋਇਆ ਜਾਂਦਾ ਹੈ ਕਿ ਤਰਸ ਖਾ ਕੇ ਰਾਜ ਸੱਤਾ ਦੇ ਦਿੱਤੀ ਜਾਂਦੀ ਹੈ। ਲੋਕਤੰਤਰ ਵਿੱਚ ਲੋਕਾਂ ਦੀ ਪ੍ਰਵਾਨਗੀ ਅਤੇ ਤੁਹਾਡੀ ਯੋਗਤਾ ਹੀ ਤੁਹਾਨੂੰ ਇਹਨਾਂ ਅਹੁਦਿਆਂ ਤੱਕ ਪਹੁੰਚਾ ਸਕਦੀ ਹੈ। ਦੋਸਤੋ, Charanjit Singh channi ਦਾ ਬਿਆਨ ਇੱਕ ਵਾਰੀ ਫੇਰ ਸੁਣੋ।
Punjab में अगर आप मानते हो कि 38 या 35% आबादी है, जो तो है ही, तो फिर हमें रिप्रेजेंटेशन क्यों नहीं मिल रही? पंजाब का प्रधान भी अपर कास्ट से, प्रधान का सीएलपी लीडर भी अपर कास्ट से, पंजाब की महिला विंग भी अपर कास्ट से, पंजाब का जनरल सेक्रेटरी भी अपर कास्ट से। यार हम कहाँ जाए, ये लोग कहाँ जाए?
ਕੀ ਪਿਛਲੀ ਵਾਰ ਤੁਹਾਨੂੰ ਮੁੱਖ ਮੰਤਰੀ ਦਾ ਅਹੁਦਾ ਦਿੱਤਾ ਗਿਆ ਸੀ ਜਾਂ ਨਹੀਂ? ਕੀ ਤੁਹਾਡੇ ਭਾਣਜੇ ਜਾਂ ਪਤਾ ਨਹੀਂ ਭਤੀਜਾ ਹਣੀ, ਉਸ ਕੋਲੋਂ 10 ਕਰੋੜ ਬਰਾਮਦ ਹੋਏ ਸਨ ਜਾਂ ਨਹੀਂ? ਮੋਰਿੰਡੇ ਵਿੱਚ ਮਹਿਲਾਂ ਵਰਗਾ ਘਰ, ਖਰੜ ਜਾਂ ਮੋਹਾਲੀ ਵਿੱਚ ਉੱਥੇ ਵੀ ਲਗਜ਼ਰੀ ਕੋਠੀ। ਹਾਲੇ ਵੀ ਇਹ ਦਲਿਤ ਹੋਣ ਦੇ ਨਾਤੇ ਤਰਸ ਦਾ ਪਾਤਰ ਬਣਦੇ ਹਨ। ਜੱਟਾਂ ਪ੍ਰਤੀ ਜੋ ਅੰਦਰ ਨਫ਼ਰਤ ਹੈ, ਉਹ ਇਹਨਾਂ ਦੇ ਬਿਆਨਾਂ ਵਿੱਚ ਸਾਫ਼-ਸਾਫ਼ ਨਜ਼ਰ ਆਉਂਦੀ ਹੈ। ਕਰੋੜਾਂ ਕਮਾ ਕੇ ਵੀ ਅੰਦਰ ਉਹੀ ਘਾਟ ਨਹੀਂ ਜਾਂਦੀ।
ਇਸ ਨੂੰ ਹੀ ਦੋਸਤੋ ਇਨਫੀਰੀਅਰਿਟੀ ਕੰਪਲੈਕਸ ਕਿਹਾ ਜਾਂਦਾ ਹੈ। ਕੋਈ ਦੋਸਤੋ 2-2.5 ਕਿੱਲਿਆਂ ਵਾਲਾ ਜੱਟ ਤਾਂ ਇਹ ਨਹੀਂ ਕਹਿੰਦਾ ਕਿ ਮੈਨੂੰ ਜੱਟ ਹੋਣ ਕਰਕੇ ਆਹ ਪੋਸਟ ਦਿਓ, ਆਹ ਅਹੁਦਾ ਦਿਓ। ਸਰਪੰਚੀਆਂ ਵੇਲੇ ਕਿਹੜੇ ਮਾੜੇ ਜਾਂ ਘੱਟ ਜ਼ਮੀਨੇ ਨੇ ਤਰਲਾ ਮਾਰਿਆ ਹੁੰਦਾ ਹੈ ਕਿ ਮੈਨੂੰ ਬੇਜ਼ਮੀਨਾ ਹੋਣ ਕਰਕੇ ਜਾਂ ਘੱਟ ਜ਼ਮੀਨਾਂ ਹੋਣ ਕਰਕੇ, ਸਿਰਫ ਜੱਟ ਹੋਣ ਕਰਕੇ ਆਹ ਅਹੁਦਾ ਦਿਓ। ਅਗਲੇ ਹਿੱਕ ਦੇ ਜ਼ੋਰ ਨਾਲ, ਜਿਗਰੇ ਨਾਲ ਜ਼ਿੰਦਗੀ ਜਿਉਂਦੇ ਹਨ। ਮਾੜੇ ਚੰਗੇ ਹਾਲਾਤਾਂ ਦਾ ਸਾਹਮਣਾ ਵੀ ਜੱਟ ਕਰਦੇ ਹੀ ਹਨ। ਕੁਝ ਗੀਤਾਂ ਵਿੱਚ ਕੁਝ ਫੁਕਰੇ ਜੱਟਾਂ ਦੀ ਤਾਰੀਫ ਸੁਣ ਕੇ ਪੂਰੀ ਜੱਟ ਬਰਾਦਰੀ ਪ੍ਰਤੀ ਨਫ਼ਰਤ ਇਹ ਸਮਾਜ ਅੰਦਰ ਭਰੀ ਜਾ ਰਹੀ ਹੈ। ਹਿੰਦੂ ਵਰਗ ਦੋਸਤੋ ਪੰਜਾਬ ਵਿੱਚ ਸਰਦਾਰੀ ਦਾ ਬਹੁਤਾ ਭੁੱਖਾ ਨਹੀਂ ਹੈ, ਨਾ ਹੀ ਉਹ ਬਹੁਤੀ ਇਸ ਦੀ ਪਰਵਾਹ ਕਰਦਾ ਹੈ। ਪਰ ਇਹ ਦੋਸਤੋ ਆਪਣੇ ਆਪ ਨੂੰ ਦਲਿਤ ਕਹਾਉਣ ਵਾਲੇ ਵਿਚਾਰੇ ਜਿਹੇ ਹਰ ਥਾਂ ਤਰਸ ਦੇ ਪਾਤਰ ਦਰਸਾਉਂਦੇ ਹਨ। ਇਹ ਇਸੇ ਬੇਚਾਰਗੀ ਦੇ ਸਿਰ ਦੇ ਉੱਪਰ ਦੋਸਤੋ ਸਮਾਜ ਵਿੱਚ ਸਰਦਾਰੀ ਭਾਲਦੇ ਹਨ। ਕਰੋੜਾਂ ਕਮਾ ਕੇ ਵੀ ਦੋਸਤੋ ਢਿੱਡ ਨਹੀਂ ਭਰਦਾ। MLA MP ਬਣ ਕੇ ਵੀ ਇਹ ਲੋਕ ਤਰਸ ਦਾ ਪਾਤਰ ਦੱਸਦੇ ਹਨ ਆਪਣੇ ਆਪ ਨੂੰ। ਕਿ ਦੋਸਤੋ ਇਹਨਾਂ ਨੂੰ ਸਿਰਫ SC ਹੋਣ ਕਰਕੇ ਪੰਜਾਬ ਦਾ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ ਹੈ? ਇਹ ਪੰਜਾਬ ਦੇ ਵੋਟਰਾਂ ਨੂੰ, ਖਾਸ ਕਰਕੇ ਦਲਿਤ ਵੋਟਰਾਂ ਨੂੰ ਸੋਚਣਾ ਚਾਹੀਦਾ ਹੈ, ਜਿਹੜੇ ਇੰਨਾ ਕੁਝ ਪਾਉਣ ਤੋਂ ਬਾਅਦ ਵੀ ਦੋਸਤੋ ਸਮਾਜ ਵਿੱਚ ਵੱਡੇ ਅਹੁਦਿਆਂ ਤੇ ਰਹਿਣ ਦੇ ਬਾਵਜੂਦ ਹੀ ਆਪਣੇ ਆਪ ਨੂੰ ਵੰਚਿਤ ਸ਼ੋਸ਼ਿਤ ਦੱਸੀ ਜਾ ਰਹੇ ਹਨ। ਤਾਂ ਦੋਸਤੋ ਇਹਨਾਂ ਤੋਂ ਸਮਾਜ ਨੂੰ ਛੁਟਕਾਰਾ ਪਾ ਹੀ ਲੈਣਾ ਚਾਹੀਦਾ ਹੈ। ਕਿਸੇ ਹੋਰ ਵੰਚਿਤ ਸ਼ੋਸ਼ਿਤ ਨੂੰ ਮੌਕਾ ਇਹਨਾਂ ਦੀ ਥਾਂ ਦੇਣਾ ਚਾਹੀਦਾ ਹੈ। ਦੋਸਤੋ ਇਹਨਾਂ ਤੋਂ ਇਲਾਵਾ, ਵੰਚਿਤਾਂ ਸ਼ੋਸ਼ਿਤਾਂ ਤੋਂ ਇਲਾਵਾ ਵੀ ਦੋਸਤੋ ਕਿੰਨੇ ਜੱਟ ਹੋਣਗੇ ਜਿਹੜੇ MP ਨਹੀਂ ਬਣੇ ਹੋਣਗੇ, MLA ਵੀ ਨਹੀਂ ਬਣੇ ਹੋਣਗੇ, ਇੱਥੋਂ ਤੱਕ ਕਿ ਪਿੰਡਾਂ ਵਿੱਚ ਸਰਪੰਚੀ ਜਾਂ ਪੰਚੀ ਤੱਕ ਵੀ ਉਹਨਾਂ ਕੋਲ ਨਹੀਂ ਆਈ ਹੋਵੇਗੀ। ਕਿ ਉਹ ਵੀ ਇਹਨਾਂ ਵਾਂਗੂ ਤਰਲੇ ਮਾਰਨ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ? ਗੁਰਦਾਸਪੁਰ ਵਾਲਾ ਸੁੱਖੀ ਰੰਧਾਵਾ, ਕਿ ਉਹ ਵੀ ਰੋਣਾ ਰੋਵੇ ਕਿ ਉਸ ਨੂੰ ਜੱਟ ਹੋਣ ਕਰਕੇ ਪਿਛਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਾਇਆ ਗਿਆ? Charanjit Singh channi ਦੇ ਤਰਕਾਂ ਅਨੁਸਾਰ ਤਾਂ ਉਸ ਨੂੰ ਰੌਲਾ ਪਾਉਣਾ ਹੀ ਚਾਹੀਦਾ ਹੈ ਕਿ ਉਸ ਨੂੰ ਜੱਟ ਹੋਣ ਕਰਕੇ ਪਿਛਲੀ ਵਾਰ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਇੰਜ ਦੋਸਤੋ ਚੰਨੀ ਸਾਹਿਬ ਨੇ ਪੰਜਾਬ ਵਿੱਚ ਜੱਟ ਵਰਸਸ ਦਲਿਤ ਇਹ ਮੁੱਦਾ ਉਭਾਰ ਦਿੱਤਾ ਹੈ। ਚੰਨੀ ਸਾਹਿਬ ਕਰੋੜਾਂ ਦੀ ਧਨ ਸੰਪਤੀ ਕਮਾ ਕੇ MP, MLA, ਮੁੱਖ ਮੰਤਰੀ ਬਣ ਕੇ ਵੀ ਵਿਚਾਰੇ ਦਲਿਤ ਹੀ ਹਨ। ਉਹਨਾਂ ਦੇ ਅੰਦਰ ਦਾ ਇਨਫੀਰੀਅਰਿਟੀ ਕੰਪਲੈਕਸ ਦੋਸਤੋ ਕੋਈ ਵੀ ਦੂਰ ਨਹੀਂ ਕਰ ਸਕਦਾ। ਇਹਨਾਂ ਦੇ ਤਾਂ ਦੋਸਤੋ ਕ੍ਰਿਪਟੋ ਕ੍ਰਿਸਚਨ ਹੋਣ ਦੇ ਵੀ ਸ਼ੰਕੇ ਹਨ। ਦੋਸਤੋ ਇਹੋ ਜਿਹੇ ਲੀਡਰਾਂ ਨੂੰ ਫੋਲੋ ਕਰਨ ਦੀ ਥਾਂ ਆਪਾਂ ਨੂੰ ਗੁਰੂ ਰਵਿਦਾਸ ਜੀ ਨੂੰ ਫੋਲੋ ਕਰਨਾ ਚਾਹੀਦਾ ਹੈ, ਜੋ ਜੁੱਤੀਆਂ ਗੰਢਦੇ ਸਨ ਪਰ ਸ਼ਾਨ ਨਾਲ ਜਿਉਂਦੇ ਸਨ, ਆਪਣੇ ਆਪ ਨੂੰ ਚਮਾਰ ਵੀ ਪੂਰੇ ਸ਼ਾਨ ਨਾਲ ਕਹਿੰਦੇ ਸਨ ਅਤੇ ਆਪਣੇ ਗਿਆਨ ਨਾਲ ਹਰ ਇੱਕ ਦੇ ਹਿਰਦੇ ਨੂੰ ਵੀ ਠਾਰਦੇ ਸਨ। ਸੱਚ ਦਾ, ਚੰਗੇ ਜੀਵਨ ਦਾ ਉਹ ਰਾਹ ਦਿਖਾਉਂਦੇ ਸਨ। ਦੋਸਤੋ ਜੇ ਆਪਾਂ ਇਹੋ ਜਿਹੇ ਲੀਡਰਾਂ ਦੇ ਪਿੱਛੇ ਲੱਗਾਂਗੇ ਤਾਂ ਭਟਕਣਾ ਹੀ ਪ੍ਰਾਪਤ ਹੋਵੇਗੀ। ਆਪਣੇ ਆਂਢੀ ਗੁਆਂਢੀ ਜਾਂ ਸੱਜਣ ਮਿੱਤਰ ਜੋ ਜੱਟ, ਬ੍ਰਾਹਮਣ ਜਾਂ ਕੋਈ ਹੋਰ ਵੀ ਹੋ ਸਕਦਾ ਹੈ, ਉਸ ਪ੍ਰਤੀ ਤੁਸੀਂ ਅੰਦਰੋਂ ਅੰਦਰ ਨਫ਼ਰਤ ਹੀ ਪਾਲੋਗੇ ਅਤੇ ਆਪਣੀ ਸੁਖੀ ਜ਼ਿੰਦਗੀ ਵਿੱਚ ਤਣਾਅ ਨਫ਼ਰਤ ਲੈ ਕੇ ਆ ਜਾਓਗੇ। ਬਾਕੀ ਦੋਸਤੋ ਜਾਤ ਪਾਤ ਅੱਜ ਦੇ ਸਮੇਂ ਵਿੱਚ ਕਿੰਨੀ ਕੁ ਅਹਿਮੀਅਤ ਰੱਖਦੀ ਹੈ? ਹੁਣ ਤਾਂ ਦੋਸਤੋ ਇਹ ਵਿਆਹਾਂ ਸ਼ਾਦੀਆਂ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਹੈ। ਤੁਸੀਂ ਕਿਸ ਜਾਤ ਬਰਾਦਰੀ ਦੇ ਹੋ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਐਵੇਂ ਆਪਣੇ ਅੰਦਰ ਇਨਫੀਰੀਅਰਿਟੀ ਕੰਪਲੈਕਸ ਪਾਲੀ ਰੱਖਦੇ ਹੋ। ਜੇ ਤੁਸੀਂ ਦੋਸਤੋ ਬਿਹਤਰ ਇਨਸਾਨ ਹੋ, ਕੰਮਕਾਜ ਠੀਕ ਹੈ ਜਾਂ ਨੌਕਰੀ ਆਦਿ ਕਰਦੇ ਹੋ, ਤੁਹਾਨੂੰ ਆਪਣੇ ਆਪ ਹੀ ਬਾਕੀ ਸਮਾਜ ਵਿੱਚ ਅਪਣਾ ਲਿਆ ਜਾਂਦਾ ਹੈ। ਬਾਕੀ ਗਰੀਬ ਦਾ, ਮਾੜੇ ਦਾ ਤਾਂ ਤੁਹਾਡੇ ਆਪਣੇ ਵੀ ਸਾਥ ਪਸੰਦ ਨਹੀਂ ਕਰਦੇ। ਇਹ ਜੋ ਆਪਣੇ ਆਪ ਨੂੰ ਦਲਿਤ ਹੋਣ ਕਰਕੇ ਸੀਐਮ ਦਾ ਦਾਅਵੇਦਾਰ ਦਰਸਾ ਰਹੇ ਹਨ, ਦੋਸਤੋ, ਇਹਨਾਂ ਚੰਨੀ ਸਾਹਿਬ ਦੀ ਰਿਹਾਇਸ਼ ਵਿੱਚ ਹੀ ਕਿੰਨੇ ਜਮਾਦਾਰ ਜਾਂ ਦਿਹਾੜੀਦਾਰ ਜਾਂ ਕੂੜਾ ਢੋਣ ਵਾਲੇ ਸੋਫਿਆਂ ਤੇ ਜਾ ਕੇ ਬਹਿੰਦੇ ਹੋਣਗੇ, ਸਤਿਕਾਰ ਪ੍ਰਾਪਤ ਕਰਦੇ ਹੋਣਗੇ, ਸਭ ਨੂੰ ਪਤਾ ਹੀ ਹੋਵੇਗਾ। ਤੁਸੀਂ ਆਪਣੀ ਗਰੀਬੀ ਲਈ ਆਪਣੀ ਜਾਤ ਨੂੰ ਮਿਹਣਾ ਦਿੰਦੇ ਹੋ, ਪਰ ਕੀ ਜੱਟਾਂ ਨੂੰ ਜ਼ਮੀਨਾਂ ਖੈਰਾਤਾਂ ਵਿੱਚ ਮਿਲੀਆਂ ਸਨ? ਸਿਰਾਂ ਦੀ ਬਾਜੀ ਲਾ ਕੇ ਦੋਸਤੋ, ਦੇਸ਼ ਲਈ, ਕੌਮ ਲਈ ਮਰ ਕੇ ਹੀ ਇਹ ਜ਼ਮੀਨਾਂ ਬਣਾਈਆਂ ਗਈਆਂ ਹਨ। ਹੁਣ ਤੁਸੀਂ ਦੋਸਤੋ ਗੱਦਾਰਾਂ ਨੂੰ ਅੰਗਰੇਜ਼ਾਂ ਵੱਲੋਂ ਜੋ ਇਨਾਮ ਦਿੱਤੇ ਗਏ ਸਨ, ਉਸ ਕੁਤਰਕ ਵੱਲ ਨਾ ਜਾਈਓ। ਦੋਸਤੋ, ਜਿਸ ਵੀ ਸਮਾਜ ਦਾ ਸਾਫ਼-ਸਾਫ਼ ਕਹੀਏ ਕਿ ਜਿਸ ਬਰਾਦਰੀ ਕੋਲ ਜ਼ਮੀਨਾਂ ਦਾ ਕਬਜ਼ਾ ਹੁੰਦਾ ਹੈ, ਉਸ ਦੀ ਹੀ ਤੂਤੀ ਬੋਲਦੀ ਹੈ। ਪੰਜਾਬ ਵਿੱਚ ਜੱਟਾਂ ਕੋਲ ਜ਼ਮੀਨਾਂ ਹਨ। ਪੰਜਾਬ ਵਿੱਚ ਦੋਸਤੋ ਜੱਟਾਂ ਕੋਲ ਵੱਧ ਜ਼ਮੀਨਾਂ ਹਨ, ਇਸੇ ਕਰਕੇ ਉਹਨਾਂ ਦੀ ਸਮਾਜ ਵਿੱਚ ਬੱਲੇ-ਬੱਲੇ ਹੈ। ਬਾਕੀ ਭਾਰਤ ਦੇ ਹਿੱਸਿਆਂ ਵਿੱਚ ਕਈ ਥਾਈਂ ਗੁੱਜਰਾਂ ਕੋਲ ਵੀ ਤਾਂ ਜ਼ਮੀਨਾਂ ਦੀ ਸਰਦਾਰੀ ਹੈ, ਕਿਧਰੇ ਯਾਦਵਾਂ ਕੋਲ ਜ਼ਮੀਨਾਂ ਦੀ ਵੱਧ ਸਰਦਾਰੀ ਹੈ। ਬਾਕੀ ਦੋਸਤੋ, ਜੱਟ ਭਾਈਚਾਰੇ ਦੇ ਬਹੁਤੇ ਲੋਕ ਓਨੇ ਮਾੜੇ ਨਹੀਂ ਹਨ ਜਿੰਨਾ ਉਹਨਾਂ ਨੂੰ ਗੀਤਾਂ ਰਾਹੀਂ ਪ੍ਰਚਾਰਿਆ ਜਾਂਦਾ ਹੈ। ਖਾਨਦਾਨੀ ਅਣਖੀ ਜੱਟ ਵੀ ਪੰਜਾਬ ਵਿੱਚ ਬਹੁਤ ਵਸਦੇ ਹਨ। ਇੰਜ ਦੋਸਤੋ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬ ਵਿੱਚ ਜੱਟ ਵਰਸਸ ਦਲਿਤ ਇਹ ਕਰਨਾ ਬਹੁਤ ਹੀ ਗਲਤ ਕਦਮ ਹੈ। ਦੋਸਤੋ, ਜੱਟ ਤੁਹਾਡੀ ਸਰਦਾਰੀ ਕਿਉਂ ਕਬੂਲਣ? ਸਿਰਫ ਦਲਿਤ ਹੋਣ ਕਰਕੇ? ਸ਼ਾਇਦ ਕਦੇ ਵੀ ਨਹੀਂ। ਹਾਂ, ਪਿਆਰ ਨਾਲ ਸਭ ਦਾ ਭਲਾ ਕਰੋਗੇ, ਇਹੋ ਜਿਹੀ ਸ਼ਖਸੀਅਤ ਬਣ ਕੇ ਉਹਨਾਂ ਦਾ ਸਮਰਥਨ ਲਿਆ ਜਾ ਸਕਦਾ ਹੈ। ਦੋਸਤੋ, ਜ਼ਮੀਨਾਂ ਘਟਦੀਆਂ ਜਾ ਰਹੀਆਂ ਹਨ ਪੁਸ਼ਤ ਦਰ ਪੁਸ਼ਤ ਵੰਡੀਆਂ ਹੋਣ ਕਰਕੇ। ਜੱਟਾਂ ਦੀਆਂ ਬਹੁਤੀਆਂ ਔਲਾਦਾਂ ਵੀ ਦੋਸਤੋ ਵਿਦੇਸ਼ਾਂ ਵਿੱਚ ਪੀਆਰ ਲੈ ਕੇ ਵਸ ਗਈਆਂ ਹਨ। ਜੱਟ ਭਾਈਚਾਰਾ ਤਾਂ ਅਲੱਗ ਹੀ ਸਮੱਸਿਆਵਾਂ ਨਾਲ ਜੂਝ ਰਿਹਾ ਹੈ। ਉਹਨਾਂ ਦੇ ਪਿੰਡਾਂ ਵਿੱਚ ਲੋਕ ਈਸਾਈ ਹੁੰਦੇ ਜਾ ਰਹੇ ਹਨ, ਸਿੱਖੀ ਨੂੰ ਖੋਰਾ ਲੱਗ ਰਿਹਾ ਹੈ। ਉੱਪਰੋਂ ਆ ਪੰਜਾਬ ਵਿੱਚ ਜੱਟ ਵਰਸਸ ਦਲਿਤ, ਬਹੁਤ ਮਾੜੀ ਗੱਲ ਹੈ ਦੋਸਤੋ। ਸਾਡਾ ਸਮਾਜ ਤਾਂ ਪਹਿਲਾਂ ਹੀ ਬਹੁਤ ਵੰਡਿਆ ਜਾ ਚੁੱਕਿਆ ਹੈ। ਪੰਜਾਬ ਵਿੱਚ ਹਾਲੇ ਵੀ ਹਿੰਦੂ ਵਰਸਸ ਸਿੱਖ ਇਹ ਵੰਡੀਆਂ ਪੂਰੀ ਤਰ੍ਹਾਂ ਖਤਮ ਨਹੀਂ ਹੋਈਆਂ ਹਨ। ਤੁਸੀਂ ਨਵੀਂ ਵੰਡ ਪਾ ਕੇ ਜੱਟ ਵਰਸਸ ਦਲਿਤ ਪਾਰਟੀ ਅਤੇ ਇਲਾਕੇ ਦਾ, ਸਮਾਜ ਦਾ ਕੀ ਭਲਾ ਕਰ ਰਹੇ ਹੋ? ਇਹ ਸੋਚਣਾ ਚਾਹੀਦਾ ਹੈ ਇਹਨਾਂ ਨੂੰ। ਬਾਕੀ ਦੋਸਤੋ, ਚੰਨੀ ਸਾਹਿਬ ਇਹ ਦਬਾਅ ਦੀ ਰਾਜਨੀਤੀ ਬਣਾ ਰਹੇ ਹਨ। ਜਿਹੜਾ ਵੀ ਚਾਹੇ ਕਿਸੇ ਵੀ ਪਾਰਟੀ ਵਿੱਚ ਹੋਵੇ ਦੋਸਤੋ, ਹਾਈ ਕਮਾਂਡ ਦੇ ਦਬਾਅ ਦੀ ਰਾਜਨੀਤੀ ਕਰਦਾ ਹੈ, ਉਹ ਪਾਰਟੀ ਵਿੱਚ ਜ਼ਿਆਦਾ ਦੇਰ ਟਿਕਦਾ ਨਹੀਂ ਹੈ। ਕੀ ਦੋਸਤੋ ਚੰਨੀ ਸਾਹਿਬ ਵੀ ਭਾਜਪਾ ਦਾ ਜੁਆਇਨ ਨਹੀਂ ਕਰ ਰਹੇ ਭਵਿੱਖ ਵਿੱਚ ਕੈਪਟਨ ਅਮਰਿੰਦਰ ਸਿੰਘ ਵਾਂਗ? ਕੈਪਟਨ ਅਮਰਿੰਦਰ ਸਿੰਘ ਨੇ ਵੀ ਦੋਸਤੋ ਇਹੋ ਜਿਹੀ ਦਬਾਅ ਵਾਲੀ ਰਾਜਨੀਤੀ ਕੀਤੀ ਸੀ ਆਪਣੀ ਆਖਰੀ ਟਰਮ ਵਿੱਚ। ਉਸ ਤੋਂ ਬਾਅਦ ਦੋਸਤੋ ਉਹ ਆਪਣੀ ਹੀ ਪਾਰਟੀ ਵਿੱਚ ਜ਼ੀਰੋ ਹੋ ਗਏ ਸਨ ਜਾਂ ਨਹੀਂ, ਅਤੇ ਹੁਣ ਕਿੱਥੇ ਹਨ? ਬਾਕੀ ਦੋਸਤੋ, ਪੰਜਾਬ ਵਿੱਚ ਕਾਂਗਰਸ ਪਾਰਟੀ ਕਿਸੇ ਨੂੰ ਵੀ ਮੁੱਖ ਮੰਤਰੀ ਦਾ ਚਿਹਰਾ 2027 ਦੀਆਂ ਚੋਣਾਂ ਵੇਲੇ ਘੋਸ਼ਿਤ ਨਹੀਂ ਕਰੇਗੀ। ਨਵਜੋਤ ਸਿੰਘ ਸਿੱਧੂ ਦੋਸਤੋ ਪੂਰਾ ਜ਼ੋਰ ਲਗਾ ਚੁੱਕਾ ਹੈ, ਚਰਨ ਸਿੰਘ ਚੰਨੀ ਵੀ ਲਗਾ ਰਿਹਾ ਹੈ, ਸੁੱਖੀ ਰੰਧਾਵਾ, ਪ੍ਰਤਾਪ ਬਾਜਵਾ, ਰਾਜਾ ਵੜਿੰਗ ਜਾਂ ਪ੍ਰਗਟ ਸਿੰਘ। ਦੋਸਤੋ, ਕਿਸੇ ਇੱਕ ਦਾ ਵੀ ਨਾਂ ਘੋਸ਼ਿਤ ਕੀਤਾ ਗਿਆ ਤਾਂ ਬਾਕੀ ਸਾਰੇ ਨਾਰਾਜ਼ ਹੋ ਜਾਣਗੇ, ਇਹ ਪੱਕੀ ਅਤੇ ਸੱਚੀ ਗੱਲ ਹੈ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।